ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. Punjab ਜੋ ਇੱਕ ਖੇਤੀਬਾੜੀ ਦੇਸ਼ ਹੈ, ਖੇਤੀਬਾੜੀ ਪੰਜਾਬ ਜੋ ਇੱਕ ਖੇਤੀਬਾੜੀ ਦਾ ਸੂਬਾ ਹੈ ਤੇ ਖੇਤੀਬਾੜੀ ਕਰਦਿਆਂ ਪੂਰੇ ਦੇਸ਼ ਭਰ ਵਿੱਚ ਇੱਥੋਂ ਫਸਲਾਂ ਜਾਂਦੀਆਂ ਨੇ। ਗੱਲ ਕਰੀਏ ਬਿਜਾਈ ਦੀ, ਜਿੱਥੇ ਕਣਕ ਝੋਨੇ ਦੀ ਬਿਜਾਈ ਹੁੰਦੀ ਹੈ ਤੇ ਗਰਮੀਆਂ ਦੇ ਮੌਸਮ ਵਿੱਚ ਵੀ ਅੱਜ ਕੱਲ੍ਹ ਦਾ ਜੋ ਸੀਜ਼ਨ ਚੱਲ ਰਿਹਾ, ਝੋਨੇ ਦਾ ਸੀਜ਼ਨ ਚੱਲ ਰਿਹਾ, ਉੱਧਰੋਂ ਦੂਸਰੀ ਸਾਈਡ ਗੱਲ ਕਰੀਏ ਮੱਕੀ ਦੀ ਵੀ ਤੜਾਈ ਚੱਲ ਰਹੀ ਹੈ। ਨਾਲੋਂ ਨਾਲ ਹੀ ਵਪਾਰ ਨੂੰ ਲੈ ਕੇ ਕਈ ਤਰ੍ਹਾਂ ਦੇ ਉਪਲਬਧੀਆਂ ਕਿਸਾਨਾਂ ਨੇ ਕੀਤੀਆਂ ਨੇ। ਕਈ ਨਾਮਵਰ ਕਿਸਾਨਾਂ ਨੇ ਸਬਜ਼ੀਆਂ ਲਾ ਕੇ ਵੀ ਇਸ ਨੂੰ ਇੱਕ ਰੁਜ਼ਗਾਰ ਦਾ ਜ਼ਰੀਆ ਬਣਾ ਲਿਆ। ਤੇ ਜੇ ਗੱਲ ਕਰੀਏ ਰੁਜ਼ਗਾਰ ਦੀ ਤਾਂ ਖੇਤੀ ਦੇ ਵਿੱਚ ਵੀ ਇੱਕ ਕਮਾਈ ਦਾ ਸਾਧਨ ਹੈ ਜੋ ਸਬਜ਼ੀਆਂ ਲਗਾ ਕੇ ਕੀਤਾ ਜਾ ਰਿਹਾ। ਤੇ ਇਸੇ ਤਰ੍ਹਾਂ ਹੀ ਇੱਕ ਹੁਸ਼ਿਆਰਪੁਰ ਦੇ ਵਿੱਚ ਘੁੱਗ ਵਸਦਾ ਪਿੰਡ ਬਠੂਲਾ, ਬਠੂਲੇ ਵਿੱਚ ਵੀ ਸਬਜ਼ੀਆਂ ਬੀਜ ਕੇ ਕਮਾਈ ਕੀਤੀ ਜਾ ਰਹੀ ਹੈ। ਬਾਹਰ ਜਾਣ ਨਾਲੋਂ ਇੱਥੇ ਹੀ ਕੰਮ ਕਰਨ ਨੂੰ ਤਰਜੀਹ ਦਿੱਤੀ ਜਾ ਰਹੀ ਹੈ। ਸਾਡੇ ਨਾਲ ਪਿੰਡ ਦੇ ਨੌਜਵਾਨ ਜੁੜੇ ਨੇ, ਜਿਨ੍ਹਾਂ ਨੇ ਆਪਣੇ ਖੇਤ ਵਿੱਚ ਹੀ ਸਬਜ਼ੀਆਂ ਲਗਾ ਕੇ ਇੱਕ ਵਪਾਰ ਦਾ ਕਿੱਤਾ ਅਪਣਾਇਆ ਹੋਇਆ ਤੇ ਮੰਡੀ ਵਿੱਚ ਜਾ ਕੇ ਇਹ ਸਬਜ਼ੀ ਨੂੰ ਵੇਚ ਰਹੇ ਨੇ ਤੇ ਬਹੁਤ ਹੀ ਵਧੀਆ ਕਮਾਈ ਕਰ ਰਹੇ ਨੇ। ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਝੋਨਾ ਕਣਕ ਦੀ ਫਸਲ ਛੱਡ ਕੇ ਸਬਜ਼ੀਆਂ ਨੂੰ ਕਿਵੇਂ ਪਹਿਲ ਦਿੱਤੀ ਗਈ ਹੈ ਉਹਨਾਂ ਵੱਲੋਂ। ਤੇ ਸਾਡੇ ਨਾਲ ਮੌਜੂਦ ਨੇ ਪਿੰਡ ਵਾਸੀ। ਹਾਂਜੀ ਸਰ, ਕੀ ਨਾਮ ਹੈ ਜੀ?
ਇੰਦਰਜੀਤ ਸਿੰਘ ਹੈ ਜੀ ਨਾਮ ਮੇਰਾ, ਪਿੰਡ ਬਠੁੱਲਾ ਆ, ਜ਼ਿਲ੍ਹਾ ਹੁਸ਼ਿਆਰਪੁਰ।
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਜਿੱਥੇ ਅੱਜ ਕੱਲ੍ਹ ਦੇ ਸਮੇਂ ਦੌਰਾਨ ਝੋਨੇ ਦੀ ਫਸਲ ਨੂੰ ਵੀ ਤਰਜੀਹ ਦਿੱਤੀ ਜਾਂਦੀ, ਝੋਨਾ ਬੀਜਿਆ ਜਾਂਦਾ ਤੇ ਜੋ ਕਿ ਪੂਰੇ ਦੇਸ਼ ਭਰ ਵਿੱਚ ਇੱਥੋਂ ਝੋਨੇ ਦੀ ਸਪਲਾਈ ਹੁੰਦੀ ਹੈ, ਤੁਸੀਂ ਸਬਜ਼ੀਆਂ ਨੂੰ ਕਿਵੇਂ ਪਹਿਲ ਦਿੱਤੀ ਹੈ? ਕਿਵੇਂ ਮਨ ਦੇ ਵਿੱਚ ਇਹ ਖਿਆਲ ਆਉਂਦਾ ਹੈ ਕਿ ਮੈਂ ਇਹ ਸਬਜ਼ੀਆਂ ਲਗਾ ਕੇ ਇੱਕ ਰੁਜ਼ਗਾਰ ਚਲਾਵਾਂ? ਤੇ ਪਾਣੀ ਦੀ ਜੋ ਕਮੀ ਥੱਲੇ ਜਾ ਰਹੀ ਹੈ ਦਿਨੋਂ ਦਿਨ, ਝੋਨੇ ਦੇ ਵਿੱਚ ਪਾਣੀ ਜ਼ਿਆਦਾ ਲੱਗਦਾ, ਤੇ ਕੀ ਮਨ ਦੇ ਵਿੱਚ ਖਿਆਲ ਆਇਆ?
ਭਾਜੀ ਇਹ ਫਸਲੀ ਚੱਕਰ ਤੋਂ ਬਾਹਰ ਨਿਕਲ ਕੇ ਸਬਜ਼ੀਆਂ ਵਾਲਾ ਮੈਨੂੰ ਆਏ ਨੂੰ ਤਕਰੀਬਨ ਦਸ ਬਾਰਾਂ ਕੁ ਸਾਲ ਹੋ ਗਏ ਆ। ਪਹਿਲਾਂ ਛੋਟੇ ਪੱਧਰ ਤੋਂ ਕਨਾਲ ਦੋ ਕਨਾਲ ਤੋਂ ਸ਼ੁਰੂ ਕੀਤਾ ਸੀ, ਹੁਣ ਤਕਰੀਬਨ ਦੋ ਖੇਤ ਤਿੰਨ ਖੇਤ ਮੈਂ ਲਗਾਉਂਦਾ। ਅਤੇ ਇੱਕ ਤਾਂ ਇਸ ਮਿਹਨਤ ਦੇ ਵਿੱਚ ਪੈਸੇ ਜ਼ਰੂਰ ਆ, ਮਿਹਨਤ ਵੱਧ ਵਾ ਪਰ ਪਰ ਪੈਸੇ ਹੈਗੇ ਆ। ਅਤੇ ਨੰਬਰ ਦੋ 'ਤੇ ਆਪਾਂ ਇੰਨੇ ਪੈਸੇ ਏਜੰਟਾਂ ਨੂੰ ਲਾ ਕੇ ਬਾਹਰ ਜਾਣ ਲਈ ਪੈਸੇ ਦਿੰਦੇ, ਉੱਥੇ ਜਾ ਕੇ ਫਿਰ ਮਿਹਨਤ ਕਰਦੇ ਹਾਂ, ਉਹਦੇ ਨਾਲੋਂ ਬਿਹਤਰ ਤਾਂ ਇਹੀ ਆ ਵੀ ਆਪਣੇ ਪਿੰਡ 'ਚ ਰਹਿ ਕੇ ਆਪਣੇ ਨਾਲੇ ਪਿੰਡ ਨਾਲ ਪਿਆਰ ਵਾ, ਖੇਤਾਂ ਨਾਲ ਪਿਆਰ ਵਾ, ਅਤੇ ਨਾਲੇ ਚਾਰ ਪੈਸੇ ਵੀ ਆਉਂਦੇ ਆ, ਅਤੇ ਨਾਲੇ ਘਰ ਖਾਣ ਨੂੰ ਵਧੀਆ ਆ, ਅਤੇ ਨਾਲੇ ਬੰਦੇ ਦਾ ਟਾਈਮ ਪਾਸ ਹੋ ਰਿਹਾ, ਪੈਸੇ ਆ ਰਹੇ ਆ, ਅਤੇ ਇਸ ਕਰਕੇ ਮੈਂ ਇਸ ਪਾਸੇ ਨੂੰ ਆਇਆ ਭਾਅ ਜੀ।
ਜੀ ਹਾਂਜੀ, ਹੂੰ ਜਿਵੇਂ ਕਿ ਦੇਖਿਆ ਜਾਂਦਾ ਕਿ ਜਦੋਂ ਬਰਸਾਤਾਂ ਆਉਂਦੀਆਂ ਨੇ, ਝੋਨੇ ਦੇ ਸੀਜ਼ਨ ਦੇ ਵਿੱਚ ਫਸਲਾਂ ਖਰਾਬ ਹੋ ਜਾਂਦੀਆਂ ਨੇ, ਉੱਧਰੋਂ ਕਣਕ ਦੀ ਪਕਾਈ ਹੁੰਦੀ ਹੈ ਤਾਂ ਵੀ ਮੌਸਮ ਖਰਾਬ ਹੋਣ ਦੇ ਨਾਲ ਫਸਲਾਂ ਖਰਾਬ ਹੋ ਜਾਂਦੀਆਂ, ਇਹਨਾਂ 'ਤੇ ਕਿੱਦਾਂ ਦਾ ਅਸਰ ਹੁੰਦਾ ਹੈ ਇਸ ਮੌਸਮ ਦੇ ਵਿੱਚ?
ਭਾਜੀ ਬਰਸਾਤ ਦਾ ਅਸਰ ਤਾਂ ਹੁੰਦਾ ਹੈ ਅਤੇ ਪਰ ਬਹੁਤ ਘੱਟ ਹੁੰਦਾ। ਜੇਕਰ ਖੇਤਾਂ ਦਾ ਪਾਣੀ ਨਿਕਲਦਾ ਹੋਵੇ ਤਾਂ ਫਿਰ ਨਹੀਂ ਬਹੁਤਾ ਨੁਕਸਾਨ ਹੈਗਾ। ਉੱਦਾਂ ਝਾੜ ਘਟਦਾ ਆ, ਜੇ ਝਾੜ ਘਟਦਾ ਤਾਂ ਬਰਸਾਤ ਦੇ ਦਿਨਾਂ 'ਚ ਸਬਜ਼ੀ ਵੀ ਮਹਿੰਗੀ ਹੁੰਦੀ ਥੋੜ੍ਹੀ ਜਿਹੀ, ਅਤੇ ਜਿੰਨਾ ਕੁ ਝਾੜ ਘਟਦਾ ਉਨੇ ਕੁ ਰੇਟ ਵੱਧ ਮਿਲ ਜਾਂਦੇ ਆ ਜਿੱਦਾਂ ਬੰਦੇ ਨੂੰ, ਹੈ ਨਾ। ਬਾਕੀ ਕੁਆਲਿਟੀ ਤੋੜਨੇ ਦੀ ਆਪ ਜਿੱਦਾਂ ਅਸੀਂ ਕਰਦੇ ਹਾਂ, ਸਵੇਰ ਨੂੰ ਲਿਜਾ ਕੇ ਮੰਡੀ 'ਚ ਸਿਰਫ ਰੱਖਣੇ ਹੀ ਆ, ਉਹਨਾਂ ਨੂੰ ਪਹਿਲਾਂ ਹੀ ਪਤਾ ਵੀ ਆਹ ਫਲਾਨੇ ਬੰਦੇ ਦਾ ਮਾਲ ਆ ਅਤੇ ਮੇਰੇ ਜਾਂਦੇ ਨੂੰ ਜਾਣੀ ਵਿਕ ਜਾਂਦਾ।
ਤੇ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਕਿਹੜੀ ਕਿਹੜੀ ਫਸਲ ਤੁਸੀਂ ਬੀਜਦੇ ਹੋ ਸਬਜ਼ੀਆਂ ਦੇ ਵਿੱਚ ਜੀ, ਉਗਾਈ ਜਾਂਦੀ ਹੈ?
ਸਬਜ਼ੀਆਂ ਭਾਜੀ ਮੈਂ ਬੈਂਗਣੀ ਕਾਲੀ ਲਾਉਂਦਾ, ਚਿੱਟੀ ਲਾਉਂਦਾ, ਘੀਆ ਲਾਉਂਦਾ, ਸ਼ਿਮਲਾ ਮਿਰਚ ਅਤੇ ਹਰੀ ਮਿਰਚ।
ਹੂੰ, ਠੀਕ।
ਹਾਂਜੀ
ਇਹ ਚਾਰ ਪੰਜ ਸਬਜ਼ੀਆਂ ਤੁਸੀਂ ਲਗਾ ਰਹੇ ਹੋ ਤੇ ਕਿੰਨਾ ਕੁ ਪ੍ਰੋਫਿਟ ਹੋ ਰਿਹਾ ਇਹਦੇ ਵਿੱਚ ਜੀ?
ਭਾਜੀ, ਤਕਰੀਬਨ ਸਮਝ ਲਓ ਵੀ ਪਹਿਲਾਂ ਜਿੱਲੇ ਕੁ ਸ਼ੁਰੂਆਤ ਹੁੰਦੀ ਆ ਉਸਲੇ ਝਾੜ ਵੱਧ ਨਿਕਲਦਾ, ਉਸਲੇ ਤਾਂ ਤਕਰੀਬਨ ਸੱਤ ਅੱਠ ਹਜ਼ਾਰ ਦੀ ਵੀ ਹੋ ਜਾਂਦੀ ਆ ਡੇਲੀ, ਅਤੇ ਹੁਣ ਥੋੜ੍ਹੇ ਜਿਹੇ ਘੱਟ ਗਈ ਆ ਬਰਸਾਤ ਦੇ ਦਿਨਾਂ 'ਚ, ਪਰ ਫਿਰ ਵੀ ਚਾਰ ਹਜ਼ਾਰ, ਤਿੰਨ ਹਜ਼ਾਰ, ਪੰਜ ਹਜ਼ਾਰ ਜਾਣੀ ਇੰਨੀ ਕੁ ਐਵਰੇਜ ਆਉਂਦੀ ਆ। ਜੇ ਥੋੜ੍ਹਾ ਖਰਚਾ ਖੁਰਚਾ ਕੱਢ ਕੇ ਦੋ ਤਿੰਨ ਹਜ਼ਾਰ ਰੁਪਈਆ ਵੀ ਬਚੇ ਹੈ ਨਾ, ਤਾਂ ਬੰਦੇ ਨੂੰ ਇਹ ਤਾਂ ਪਤਾ ਵੀ ਮੈਨੂੰ ਇੰਨੇ ਪੈਸੇ ਆਉਣੇ ਹੀ ਆ।
ਤੇ ਜੇ ਆਪਾਂ ਖਰਚੇ ਦੀ ਗੱਲ ਕਰੀਏ, ਕਿੰਨਾ ਖਰਚਾ ਆਉਂਦਾ ਇਹ ਸਬਜ਼ੀ ਬੀਜਣ ਦੇ ਵਿੱਚ ਜੀ?
ਇਹਦੇ 'ਚ ਭਾਜੀ ਜ਼ਿਆਦਾ ਤਾਂ ਲੇਬਰ ਦਾ ਖਰਚਾ ਹੀ ਆ ਜ਼ਿਆਦਾ, ਅਤੇ ਜਾਂ ਸਪਰੇਅ ਆ ਜਿਹੜੀ ਉਹਦਾ ਹੀ ਆ।
ਹਾਂਜੀ।
ਬਾਕੀ ਤਾਂ ਇੱਕ ਵਾਰ ਆਪਾਂ ਲਾਤੀ, ਜੇ ਮਿਹਨਤ ਆਪ ਕਰਨੇ ਵਾਲਾ ਬੰਦਾ ਹੋਵੇ ਤਾਂ ਫਿਰ ਸਮਝ ਲਓ ਵੀ ਖਰਚਾ ਘਟਦਾ ਹੀ ਆ।
ਤੇ ਜੇ ਹੁਣ ਜਿਵੇਂ ਹੁਣ ਅੱਜ ਕੱਲ੍ਹ ਝੋਨੇ ਦੀ ਬਿਜਾਈ ਹੋ ਰਹੀ ਹੈ ਤੇ ਤੁਸੀਂ ਇਹ ਜਿਹੜੀ ਬੈਂਗਣੀ ਹੈ, ਉੱਧਰੋਂ ਮਿਰਚਾਂ ਨੇ, ਸ਼ਿਮਲਾ ਮਿਰਚ ਲਗਾਈ ਹੋਈ ਹੈ, ਤੇ ਉਹਦੇ ਮੁਕਾਬਲੇ ਕਿੰਨਾ ਕੁ ਲੇਬਰ ਦਾ ਫਰਕ ਪੈਂਦਾ, ਕਿੰਨੀ ਕੁ ਲੇਬਰ ਤੁਹਾਨੂੰ ਚਾਹੀਦੀ ਹੈ?
ਹਾਂਜੀ
ਕਿਉਂਕਿ ਝੋਨੇ ਵੀ ਤਾਂ ਲੇਬਰ ਤੋਂ ਬਿਨਾਂ ਝੋਨਾ ਲੱਗਦਾ ਨਹੀਂ ਜੀ।
ਹਾਂਜੀ ਹਾਂਜੀ ਹਾਂਜੀ।
ਇਹਦੇ 'ਚ ਲੇਬਰ ਦਾ ਕੀ ਕਹੋਗੇ?
ਨਹੀਂ, ਇਹਦੇ 'ਚ ਭਾਜੀ ਅਸੀਂ ਆਪ ਵੀ ਦਸ ਦੋ ਜਣੇ ਤਿੰਨ ਜਣੇ ਜਿੱਦਾਂ ਘਰ ਦੇ ਹੀ ਬੰਦੇ ਹੋਣ ਫਿਰ ਤਾਂ ਵਧੀਆ ਸਰਦਾ ਆ, ਅਤੇ ਜਿੱਲੇ ਥੋੜ੍ਹਾ ਜਿਹਾ ਜ਼ਿਆਦਾ ਹੁੰਦੀ ਆ ਫਿਰ ਇੱਕ ਦੋ ਬੁੜੀਆਂ ਲਾ ਕੇ ਤੜਾ ਵੀ ਲਈਦੀ ਆ। ਉੱਦਾਂ ਡੇਲੀ ਜਿੱਦਾਂ ਅਸੀਂ ਦੋ ਜਣੇ ਆ, ਮੈਂ ਅਤੇ ਮੇਰਾ ਬੰਦਾ, ਅਸੀਂ ਤਕਰੀਬਨ ਦਸ ਬਾਰਾਂ ਕੁ ਲਿਫਾਫੇ ਤੋੜਨੇ ਹੁੰਦੇ ਆ ਅਤੇ ਬਸ ਸਾਡਾ ਸਰ ਜਾਂਦਾ ਵਧੀਆ।
ਅੱਛਾ।
ਉਹ ਵੀ ਤਿੰਨ ਕੁ ਵਜੇ ਅਸੀਂ ਲੱਗਦੇ ਹਾਂ ਤਾਂ ਸਮਝ ਲਓ ਸੱਤ ਕੁ ਵਜੇ ਤੱਕ ਐਨ ਪੈਕ ਪੂਕ ਕਰਕੇ ਵਿਹਲੇ ਹੋ ਜਾਈਦਾ।
ਤੇ ਜਿੱਦਾਂ ਹੁਣ ਕੋਈ ਬਿਮਾਰੀ ਲੱਗਦੀ ਆ ਤਾਂ ਸਪਰੇਆਂ ਸਪਰੂਆਂ ਦਾ ਕਿੰਨਾ ਖਰਚਾ ਆਉਂਦਾ ਇੱਥੇ ਜੀ?
ਦਵਾਈਆਂ ਭਾਜੀ ਮਹਿੰਗੀਆਂ ਆ ਇਹਦੀਆਂ ਜਿੱਦਾਂ ਹੈ ਨਾ, ਅਤੇ ਬਰਸਾਤ ਦੇ ਦਿਨਾਂ 'ਚ ਹੁੰਦਾ ਵੀ ਜਦੋਂ ਮੀਂਹ ਪੈ ਗਿਆ ਉਦੋਂ ਧੋ ਹੋ ਗਈ, ਦੁਬਾਰਾ ਕਰਨੀ ਪੈ ਜਾਂਦੀ ਆ। ਉੱਦਾਂ ਦਾ ਤਕਰੀਬਨ ਦਸ ਬਾਰਾਂ ਪੰਦਰਾਂ ਦਿਨ ਲੰਘੇ ਜਾਂਦੇ ਆ ਤਕਰੀਬਨ, ਅਤੇ ਇਹਨਾਂ ਦਿਨਾਂ 'ਚ ਆਹ ਮਹੀਨੇ 'ਚ ਜ਼ਿਆਦਾ ਲੋੜ ਪੈਂਦੀ ਆ, ਫਿਰ ਤਾਂ ਨਹੀਂ ਘੱਟੇ ਲੋੜ ਪੈਂਦੀ ਆ। ਸ਼ੁਰੂਆਤ 'ਚ ਵੀ ਘੱਟ ਹੁੰਦੀ ਆ ਅਤੇ ਐਂਡ 'ਚ ਵੀ ਘੱਟੇ ਹੁੰਦੀ ਆ।
ਜਿਹੜੇ ਲੋਕ ਬੇਰੁਜ਼ਗਾਰ ਨੇ ਜਾਂ ਜ਼ਮੀਨ ਹੈਗੀ ਆ ਸਿਰਫ ਝੋਨੇ ਅਤੇ ਕਣਕ 'ਤੇ ਡਿਪੈਂਡ ਕਰਦੇ ਨੇ, ਉਹਨਾਂ ਲਈ ਕੀ ਸੁਨੇਹਾ ਦਿਓਗੇ ਜੀ?
ਉਹਨਾਂ ਲਈ ਭਾਜੀ ਇਹੀ ਆ ਵੀ ਜੇ ਤੁਸੀਂ ਮਿਹਨਤ ਕਰਕੇ ਪੈਸੇ ਹੈਗੇ ਆ ਇਹਦੇ ਵਿੱਚ, ਤਾਂ ਸਿਰਫ ਇਹ ਆ ਵੀ ਬਾਹਰ ਧੱਕੇ ਖਾਣ ਨਾਲੋਂ ਜੇ ਤੁਸੀਂ ਆਪਣਾ ਹੀ, ਨਾਲੇ ਤਾਂ ਪੰਜਾਬ ਛੱਡ ਕੇ ਨਾ ਜਾਓ, ਅਤੇ ਨਾਲੇ ਆਪ ਬੰਦਾ ਕਰਦਾ, ਕਿਸੇ ਹੋਰ ਦੋ ਚਾਰ ਬੰਦਿਆਂ ਨੂੰ ਰੁਜ਼ਗਾਰ ਵੀ ਮਿਲਦਾ ਹੈ ਨਾ ਇਹਦੇ ਨਾਲ, ਅਤੇ ਮਿਹਨਤ ਕੀਤੀ ਜਾਵੇ ਤਾਂ ਪੈਸੇ ਹੈਗੇ ਆ।
ਤੇ ਫਸਲੀ ਚੱਕਰ ਨੂੰ ਜੇ ਗੱਲ ਕਰਦੇ ਤੇ ਜਿਹੜੀ ਇਹ ਫਸਲ ਹੈ ਤੁਸੀਂ ਬੀਜੀ ਹੈ, ਇਹ ਬੈਂਗਣੀ ਦੀ ਗੱਲ ਕਰੀਏ ਤੇ ਕਿੰਨੇ ਚਿਰ ਬਾਅਦ ਸਰ ਇਹ ਇਸੇ ਹੀ ਬੂਟੇ ਦੇ ਦੁਬਾਰਾ ਫੁੱਟ ਪੈਂਦਾ ਜਾਂ ਨਵੇਂ ਪਨੀਰੀ ਲਾਉਣੀ ਪੈਂਦੀ?
ਨਹੀਂ ਭਾਜੀ, ਇਹ ਇੱਕ ਵਾਰ ਲੱਗਦੀ ਆ ਫਰਵਰੀ ਦੇ ਵਿੱਚ, ਅਤੇ ਤਕਰੀਬਨ ਤਕਰੀਬਨ ਸਮਝ ਲਓ ਵੀ
ਕਿੰਨੀ ਵਾਰੀ ਤੜਾਈ ਹੋ ਜਾਂਦੀ ਇਹਦੀ?
ਅਕਤੂਬਰ ਨਵੰਬਰ ਤੱਕ ਤੜਾਈ ਹੁੰਦੀ ਰਹਿਣੀ ਭਾਜੀ, ਅਕਤੂਬਰ ਤੱਕ ਤਾਂ ਹੁੰਦੀ ਰਹਿਣੀ ਹੈ ਨਾ।
ਅੱਛਾ ਅੱਛਾ, ਲਗਾਤਾਰ ਤੇ ਫਲ ਇਹਦਾ ਆਈ ਜਾਣਾ।
ਫਲ ਆਈ ਜਾਣਾ, ਅੱਗੇ ਤੋਂ ਅੱਗੇ ਤੋੜੀ ਜਾਣਾ, ਉਸ ਤੋਂ ਬਾਅਦ ਨਵਾਂ ਆਈ ਜਾਣਾ ਭਾਜੀ।
ਹੂੰ।
ਅਤੇ ਇੱਕੋ ਵਾਰੀ ਜਾਣੀ ਖਰਚਾ ਜਿਹੜਾ ਫਰਵਰੀ 'ਚ ਆਪਾਂ ਲਾਉਣੀ ਆ ਉਹਨੂੰ, ਮਿੱਟੀ ਚਾੜ੍ਹਨੀ ਆ, ਗੁੱਡਣਾ ਆ, ਉਸ ਤੋਂ ਬਾਅਦ ਫਿਰ ਤਾਂ ਚੱਲਦਾ ਹੀ ਰਹਿੰਦਾ। ਮਾੜਾ ਮੋਟਾ ਘਾਹ ਘੂਹ ਸਾਫ਼ ਕਰ ਲਿਆ ਤਾਂ ਠੀਕ ਆ।
ਤੇ ਜੇ ਕਨਾਲ ਦੀ ਗੱਲ ਕਰੀ, ਕਨਾਲ ਦੇ ਵਿੱਚੋਂ ਕਿੰਨਾ ਕੁ ਝਾੜ ਨਿਕਲ ਜਾਂਦਾ ਇਹਦਾ ਜੀ?
ਝਾੜ ਭਾਜੀ ਜਿੱਦਾਂ ਕਨਾਲ ਦਾ ਤਾਂ ਮੈਂ ਲਾਇਆ ਨਹੀਂ ਕਦੀ, ਉੱਦਾਂ ਆ ਵੀ ਤੁਸੀਂ ਲਾ ਲਓ ਵੀ ਜੇਕਰ ਤਿੰਨ ਕੁ ਮਹੀਨੇ ਵੀ ਲਗਾਤਾਰ ਤੋੜਦੇ ਆ, ਚਾਰ ਪੰਜ ਹਜ਼ਾਰ ਰੁਪਈਆ ਡੇਲੀ ਆਉਂਦਾ, ਤਾਂ ਸਮਝ ਲਓ ਕਿੱਲੇ ਕੁ ਦੇ ਵਿੱਚੋਂ ਰੁਪਈਆ ਦੋ ਢਾਈ ਲੱਖ ਦੇ ਜਾਂਦਾ ਤਕਰੀਬਨ।
ਅੱਛਾ, ਰੋਜ਼ ਦੀ ਰੋਜ਼ ਤੁਸੀਂ ਇੱਥੋਂ ਤੜਾਈ ਕਰਕੇ ਹਰ ਰੋਜ਼ ਮੰਡੀ ਲੈ ਕੇ ਜਾਣੀ?
ਹਰ ਹਾਂਜੀ, ਹਰ ਰੋਜ਼ ਮੈਂ ਮੰਡੀ ਲੈ ਕੇ ਜਾਂਦਾ ਅਤੇ ਫਿਰ ਦੂਏ ਟਾਈਮ ਆਣ ਕੇ ਫਿਰ ਤੋੜਦੇ ਹਾਂ ਅਸੀਂ।
ਹੂੰ ਹੂੰ ਠੀਕ। ਤੇ ਆਹ ਸਰ ਜਿਹੜੀ ਪਿੱਛੇ ਕਾਹਦੀ ਖੇਤੀ ਹੈ ਜੀ?
ਇਹ ਭਾਜੀ ਹਰੀ ਮਿਰਚ ਵਾ ਜੀ।
ਅੱਛਾ ਜੀ,
ਹਾਂ, ਇਹਦੀ ਵੀ ਇਹੀ ਚੀਜ਼ ਵਾ, ਇੱਕ ਵਾਰ ਲਾ ਲਈ ਅਤੇ ਮੁੜ ਕੇ ਫਿਰ ਇਹ ਚੱਲੀ ਜਾਣੀ ਆ।
ਹਾਂਜੀ,
ਇਹ ਨਵੰਬਰ ਤੱਕ ਜਿੱਦਾਂ ਚੱਲਣੀ ਆ, ਅਤੇ ਉਸ ਤੋਂ ਬਾਅਦ ਫਿਰ ਅਸੀਂ ਕਣਕ ਬੀਜਦੇ ਹਾਂ ਇਹਦੇ ਵਿੱਚ ਜਾਂ ਫਿਰ ਕੋਈ ਹੋਰ ਚੀਜ਼ ਹੈ ਨਾ।
ਹਾਂ, ਹੂੰ,
ਤਾਂ ਛੇ ਕੁ ਮਹੀਨੇ ਦੇ ਵਿੱਚ ਇਹ ਜਾਣੀ ਚੱਲਦੀ ਆ ਇਹ।
ਠੀਕ ਹੈ।
ਹਾਂਜੀ,
ਤੇ ਕੀ ਭਾਅ ਇਹਦਾ ਫਿਰ ਲੱਗਦਾ ਜੀ?
ਹੁਣ ਤਾਂ ਭਾਜੀ ਭਾਅ ਥੋੜ੍ਹਾ ਜਿਹਾ ਘੱਟ ਹੋਇਆ, ਪਹਿਲਾਂ ਤਾਂ ਤਕਰੀਬਨ ਪੈਂਤੀ ਚਾਲੀ ਪੰਜਾਹ ਤੱਕ ਵੀ ਵਿਕ ਗਈ ਆ, ਹੁਣ ਥੋੜ੍ਹਾ ਜਿਹਾ ਘੱਟ ਹੋਇਆ।
ਠੀਕ। ਤੁਸੀਂ ਚਾਰ ਫਸਲਾਂ ਬੀਜੀਆਂ ਨੇ, ਚਾਰਾਂ ਫਸਲਾਂ ਚੋਂ ਕਿਹੜੀ ਫਸਲ ਤੁਹਾਡੀ ਜ਼ਿਆਦਾ ਮਨਪਸੰਦ ਹੈ ਜਿੱਥੇ ਤੁਹਾਨੂੰ ਕਮਾਈ ਵਧੀਆ ਹੋ ਰਹੀ ਹੈ?
ਮੈਨੂੰ ਭਾਜੀ ਬੈਂਗਣੀ ਦੇ ਵਿੱਚ ਜਿੱਦਾਂ ਜ਼ਿਆਦਾ ਆ, ਮੈਂ ਬੈਂਗਣੀ ਜ਼ਿਆਦਾ ਲਾਉਣਾ, ਅਤੇ ਇਹਦੇ ਵਿੱਚ ਹੁਣ ਜਿੱਦਾਂ ਪਤਾ ਲੱਗ ਗਿਆ ਵੀ ਸਾਰੇ ਜਿੱਦਾਂ ਕਹਿੰਦੇ ਨਹੀਂ ਗੁਰ ਆ ਗਏ ਸਾਰੇ, ਉਹ ਦਾ ਪੇਚ ਸਾਰੇ ਸਿੱਖ ਲਏ ਆ, ਉਹ ਚੀਜ਼ ਹੋ ਗਿਆ।
ਹੂੰ ਹਾਂ, ਸਾਰੇ ਸਿੱਖ ਲਏ।
ਹਾਂਜੀ, ਬਸ ਉਹਨੂੰ ਹੁਣ ਪਤਾ ਆ ਵੀ ਇਹ ਕਿੱਦਾਂ ਹੋਣੀ ਆ।
ਠੀਕ ਹੈ।
ਹਾਂ,
ਤੇ ਮਿਹਨਤ ਦੀ ਕੀ ਚਲੋ, ਚਿੱਟੀ ਬੈਂਗਣੀ ਤੇ ਕਾਲੀ ਬੈਂਗਣੀ 'ਚ ਕੀ ਫਰਕ ਹੈ ਜੀ ਇਹਦਾ?
ਚਿੱਟੀ ਬੈਂਗਣੀ ਭਾਜੀ ਇਹ ਜਿੱਦਾਂ ਵਿਆਹ ਸ਼ਾਦੀ ਜ਼ਿਆਦਾ ਵਰਤਦੇ ਜਿਹੜੇ ਉਹ ਮਿਕਸ ਸਬਜ਼ੀਆਂ ਦੇ ਵਿੱਚ ਹੈ ਨਾ, ਅਤੇ ਕਾਲੀ ਬੈਂਗਣੀ ਆਮ ਵਿਕਦੀ ਆ, ਇਹ ਥੋੜ੍ਹੀ ਜਿਹੀ ਉਹਦੇ ਨਾਲੋਂ ਕਾਲੀ ਨਾਲੋਂ ਮਹਿੰਗੀ ਵਿਕਦੀ ਆ।
ਅੱਛਾ, ਇਹ ਮਹਿੰਗੀ ਵਿਕਦੀ।
ਹਾਂਜੀ, ਇਹਦੇ ਟੇਸਟ ਦਾ ਵੀ ਫਰਕ ਵਾ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਇਹ ਜ਼ਿਆਦਾ ਟੇਸਟੀ ਉਹਦੇ ਨਾਲ। ਮਹੀਨੇ ਡੇਢ ਕੁ ਮਹੀਨਾ ਹੀ ਇਹਦੀ ਫਸਲ ਵਾ, ਅਤੇ ਉਹਦੇ ਤੋਂ ਬਾਅਦ ਇਹ ਖਤਮ ਹੋ ਜਾਂਦੀ।
ਹੂੰ।
ਹੁਣ ਤਾਂ ਇਹਨੂੰ ਬਸ ਵਾਹ ਕੇ 'ਚ ਦੁਬਾਰਾ ਕੋਈ ਸਬਜ਼ੀ ਹੋਰ ਲਾਉਣੀ।
ਅੱਛਾ, ਇੱਕੋ ਵਾਰੀ ਫਲ ਆਉਣਾ ਤੇ ਬੂਟੇ ਤੇ?
ਨਹੀਂ ਭਾਜੀ, ਇਹ ਤਿੰਨ ਚਾਰ ਕੁ ਵਾਰ ਟੁੱਟਦੀ ਹੈ ਬਸ।
ਅੱਛਾ, ਤਿੰਨ ਚਾਰ ਟੁੱਟਦੀ ਹੈ।
ਹਾਂਜੀ, ਜਿੱਦਾਂ ਆਹ ਮਿਰਚ ਜ਼ਿਆਦਾ ਵਾਰੀ ਟੁੱਟਦੀ ਹੈ ਨਾ, ਇਹ ਨਹੀਂ ਟੁੱਟਦੀ ਇੱਦਾਂ, ਇਹ ਘੱਟ ਟੁੱਟਦੀ ਆ, ਇਹ ਛੇਤੀ ਖਤਮ ਹੋ ਜਾਂਦੀ, ਬੂਟੇ ਦੇ ਨਾਜ਼ੁਕ ਹੁੰਦੇ ਜ਼ਿਆਦਾ।
ਅੱਛਾ, ਤੇ ਕਣਕ ਝੋਨੇ ਨਾਲੋਂ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ ਕਮਾਈ ਇਹ 'ਚ, ਕਿੰਨੀ ਕੁ ਉਹਦੇ ਨਾਲੋਂ ਜੀ?
ਭਾਜੀ ਸਾਡੇ ਬੰਦੇ ਮਿਹਨਤ ਨਹੀਂ ਕਰਨਾ ਚਾਹੁੰਦੇ, ਜੇ ਮਿਹਨਤ ਕਰਦੇ ਹੋਣ ਤਾਂ ਫਿਰ ਤਾਂ ਪੈਸੇ ਹੈਗੇ ਆ। ਜਿੱਦਾਂ ਜੇਕਰ ਆਪ ਲਾ ਕੇ ਆਪੇ ਸਾਰਾ ਕੁਛ ਕਰਨ ਹੈ ਨਾ, ਤਾਂ ਇਹਦੇ ਵਿੱਚ ਪੈਸੇ ਹੈਗੇ ਸਬਜ਼ੀ 'ਚ।
ਬਾਕੀ ਸਰਕਾਰਾਂ ਥੋੜ੍ਹਾ ਜਿਹਾ ਸਾਥ ਦੇਣ ਵੀ ਇਹਦੇ ਰੇਟ, ਜਿੱਦਾਂ ਕਹਿੰਦੇ ਆਪਾਂ ਕਣਕ ਝੋਨੇ ਦੇ ਚੱਕਰ ਤੋਂ ਖਤਮ ਕਰਨਾ ਹੈ ਨਾ, ਉਹਨਾਂ ਨੂੰ ਚਾਹੀਦਾ ਵੀ ਇਹਨਾਂ ਚੀਜ਼ਾਂ ਦਾ ਰੇਟ ਜਿਹੜਾ ਥੋੜ੍ਹਾ ਜਿਹਾ ਫਿਕਸ ਕਰਨ ਵੀ ਇਹ ਤੋਂ ਘੱਟ ਨਾ ਵਿਕੇ। ਜਿੱਦਾਂ ਕਣ ਮਿਰਚ ਕਈ ਵਾਰ ਆਪਾਂ ਹਾਂ, ਐਮ ਐਸ ਪੀ ਦੀ ਮੰਗ ਕਰਦੇ।
ਐਮ ਐਸ ਪੀ ਦੀ ਮੰਗ ਕਰਦੇ ਹੋ?
ਜਿੱਦਾਂ ਹੁਣ ਸਮਝ ਲਓ ਸੱਤ ਰੁਪਏ ਤੜਾਈ ਪੈਂਦੀ ਸਾਨੂੰ, ਕਿਸੇ ਵੇਲੇ ਮੰਡੀ 'ਚ ਜਾ ਕੇ ਸੱਤ ਅੱਠ ਰੁਪਏ ਵਿਕਦੀ ਆ, ਫਿਰ ਜ਼ਿਮੀਂਦਾਰ ਨੂੰ ਜ਼ਿਆਦਾ ਜਿੱਦਾਂ ਲੋਸ ਹੁੰਦਾ ਹੈ ਨਾ। ਜਿਹੜੇ ਕੁਛ ਬਚੇ ਹੀ ਨਾ, ਇੱਥੋਂ ਇੰਨੀ ਮਿਹਨਤ ਕਰਕੇ ਉੱਥੇ ਲਿਜਾਣੀ ਆ, ਸੱਤ ਰੁਪਏ ਤੜਾਈ ਪੈ ਗਈ, ਫਿਰ ਲਿਜਾਣ ਦਾ ਖਰਚਾ, ਲਿਫਾਫੇ ਦਾ ਖਰਚਾ, ਫਿਰ ਉਹ ਤੋਂ ਬਾਅਦ ਜੇ ਉੱਥੇ ਜਾ ਕੇ ਕੁਛ ਚਾਰ ਪੈਸੇ ਬਚੇ ਹੀ ਨਾ, ਫਿਰ ਬੰਦੇ ਦਾ ਮਨ ਟੁੱਟ ਜਾਂਦਾ, ਫਿਰ ਆਪਣੇ ਆਪ ਥੋੜ੍ਹੇ ਜਿਹਾ ਘੱਟ ਜਾਂਦੇ ਬੰਦੇ ਹੈ ਨਾ।
ਠੀਕ। ਤੇ ਜੇ ਕਿਸੇ ਨੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੋਵੇ ਜਾਂ ਤੁਹਾਡੇ ਤੋਂ ਕੋਈ ਨੌਲੇਜ ਇਹਨਾਂ ਸਬਜ਼ੀਆਂ ਬਾਰੇ ਲੈਣੀ ਹੋਵੇ ਤਾਂ ਕਿੱਦਾਂ ਤੁਹਾਡੇ ਤੱਕ ਪਹੁੰਚ ਕਰ ਸਕਦਾ ਹੈ?
ਜਦੋਂ ਮਰਜ਼ੀ ਭਾਜੀ ਮੈਨੂੰ ਫੋਨ ਕਰ ਲੈਣ, ਜਦੋਂ ਮਰਜ਼ੀ ਮਿਲ ਲੈਣ, ਮੈਂ ਇੱਥੇ ਹੀ ਹੁੰਨਾ ਜਿੱਦਾਂ ਪਿੰਡੇ ਹੀ, ਮੇਰਾ ਨੰਬਰ ਲੈ ਲੈਣ ਹੈ ਨਾ, ਅਤੇ ਜਦੋਂ ਮਰਜ਼ੀ ਆਣ ਕੇ ਮਿਲ ਸਕਦੇ ਆ।
ਹੂੰ ਹਾਂਜੀ, ਤੁਸੀਂ ਨੰਬਰ ਆਪਣਾ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਜੀ।
ਹਾਂਜੀ, ਚੁਰਾਨਵੇਂ ਛੇ ਸੌ ਚਾਲੀ ਤਰੇਹਠ ਸੱਤ ਸਤਾਹਠ ਜੀ। ਜਦੋਂ ਮਰਜ਼ੀ ਆਣ ਕੇ ਮਿਲ ਲੈਣ, ਮੈਨੂੰ ਫੋਨ ਕਰ ਲੈਣ, ਉਹਦੇ ਬਾਰੇ ਮੈਂ ਦੱਸ ਦੂੰਗਾ।
ਤੇ ਪਾਣੀ ਦੀ ਕਿੰਨੀ ਕੁ ਇਹਨੂੰ ਲੋੜ ਹੁੰਦੀ ਹੈ ਸ਼ਿਮਲਾ ਮਿਰਚ ਨੂੰ?
ਭਾਜੀ ਪਾਣੀ ਇਹਨੂੰ ਘੱਟੇ ਹੀ ਲੱਗਦਾ, ਤਕਰੀਬਨ ਔਲੀਆਂ ਦੇ ਵਿੱਚ ਲੱਗਦਾ ਆ। ਤਕਰੀਬਨ ਮੈਨੂੰ ਲੱਗਦਾ ਵੀ ਇਹ ਪੰਦਰਾਂ ਕੁ ਦਿਨਾਂ ਬਾਅਦ ਲੋੜ ਪੈਂਦੀ ਆ ਜੇ ਖੇਤ ਵਧੀਆ ਆ, ਨਹੀਂ ਤਾਂ ਜੇ ਥੋੜ੍ਹਾ ਜਿਹਾ ਘੱਟ ਮੈਰੇ ਵੀ ਆ ਤਾਂ ਵੀ ਸੱਤ ਅੱਠ ਦਿਨ ਲੰਘ ਜਾਂਦੇ ਸੌਖੇ।
ਤੇ ਸਰ, ਜ਼ਿਮੀਂਦਾਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਪਰ ਜ਼ਿਮੀਂਦਾਰਾਂ ਨੂੰ ਮੈਂ ਇਹ ਅਪੀਲ ਕਰੂੰਗਾ ਵੀ ਥੋੜ੍ਹੀ ਬਹੁਤੀ ਸਬਜ਼ੀ ਜਿੱਦਾਂ ਲਗਾਉਣ, ਨਾਲੇ ਤਾਂ ਖਰਚਾ ਬੰਦੇ ਨੂੰ ਆਮਦਨ ਹੁੰਦੀ ਆ ਅਤੇ ਨਾਲੇ ਆਪਣੇ ਘਰ ਖਾਣ ਲਈ ਵੀ ਮੁੱਲ ਨਾ ਲੈਣੀ ਪਵੇ ਹੈ ਨਾ, ਅਤੇ ਨਾਲੇ ਆਪਣੇ ਘਰ ਦੀ ਸਬਜ਼ੀ ਆ।
ਹੂੰ ਸੋ ਦੋਸਤੋ, ਬੈਂਗਣੀ ਦੀ ਤੜਾਈ ਤੋਂ ਬਾਅਦ ਉਸ ਦੀ ਪੈਕਿੰਗ ਕੀਤੀ ਜਾ ਰਹੀ ਹੈ, ਜੋ ਤੁ- ਤੁਹਾਨੂੰ ਸ- ਅਸੀਂ ਆਪਣੇ ਚੈਨਲ ਦੇ ਰਾਹੀਂ ਦਿਖਾ ਰਹੇ ਹਾਂ। ਤੇ ਸਰ, ਤੁਸੀਂ ਸਾਡੇ ਨਾਲ ਜੁੜੇ ਹੋ, ਤੇ ਇਹ ਜਿਹੜੀ ਤੜਾਈ ਦੀ ਪੈਕਿੰਗ ਹੋ ਰਹੀ ਹੈ ਹੁਣ ਬੈਂਗਣੀ ਦੀ, ਤੇ ਕਿੰਨੇ ਕਿਲੋ ਦੀ ਪੈਕਿੰਗ ਹੁੰਦੀ ਹੈ ਜੀ?
ਇਹ ਭਾਜੀ ਤਕਰੀਬਨ ਬਾਰਾਂ ਕਿੱਲੋ, ਦਸ ਕਿੱਲੋ, ਦਸ ਕਿੱਲੋ ਤੋਂ ਲੈ ਕੇ ਬਾਰਾਂ ਤੇਰਾਂ ਕਿੱਲੋ ਤੱਕ ਇਹ ਪੈਂਦਾ ਲਿਫਾਫਾ।
ਅੱਛਾ ਜੀ।
ਅਤੇ ਫਿਰ ਉਹਨਾਂ ਨੂੰ ਵੀ ਸਵੇਰੇ ਚੱਕਣਾ ਸੌਖਾ ਹੋ ਜਾਂਦਾ ਜਿੱਦਾਂ, ਅਤੇ ਉਹ ਇੱਦਾਂ ਲਿਫਾਫਾ ਲੈ ਜਾਂਦੇ ਆ।
ਹੂੰ
ਦੁਕ ਹਾਂਜੀ, ਤੋਲ ਕੇ ਦੁਕਾਨਾਂ ਵਾਲੇ ਜਿੱਦਾਂ ਹੈ ਨਾ ਮੰਡੀ, ਫਿਰ ਉਹ ਵੀ ਲੈ ਜਾਂਦੇ ਆ ਇੱਦਾਂ।
ਅੱਛਾ, ਤੋਲ ਕੇ ਲੈ ਕੇ ਜਾਂਦੇ ਤੁਸੀਂ ਫਿਰ?
ਇਹ ਤੋਂ ਦਸ ਤੋਂ ਬਾਰਾਂ ਕਿੱਲੋ ਇਹ 'ਚ ਪੈਂਦੀ ਆ।
ਅੱਛਾ ਜੀ।
ਹਾਂਜੀ, ਮਿਰਚ ਨੌ ਕਿੱਲੋ ਦਸ ਕਿੱਲੋ ਪੈਂਦੀ ਆ ਅਤੇ ਬੈਂਗਣੀ ਤਕਰੀਬਨ ਬਾਰਾਂ ਤੋਂ ਲੈ ਕੇ ਤੇਰਾਂ ਚੌਦਾਂ ਤੱਕ ਵੀ ਪੈ ਜਾਂਦੀ ਆ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education, where tradition meets modernity. Our state-of-the-art campus and world-class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.